ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਆਸ ਕਰਦਾ ਸਾਰੇ ਤੰਦਰੁਸਤ ਹੋਵੋਗੇ। ਮੇਰੇ ਕੋਲੇ ਕੱਲ ਰਾਜਪੁਰੇ ਤੋਂ ਵੀਰ ਆਏ, ਕਈ ਥਾਵਾਂ ਤੋਂ ਹੋਰ ਵੀ ਆਏ, ਤੇ ਉਹਨਾਂ ਦੇ ਵਿੱਚੋਂ ਸਵਾਲ ਨਿਕਲ ਕੇ ਆਇਆ ਵੀ ਉਹਨਾਂ ਨੇ ਕਿੱਤਾ ਕਰਨਾ ਚਾਹੁੰਦੇ ਬੱਕਰੀਆਂ ਦਾ। ਦੇਖੋ ਵੀਰੇ, ਜੇ ਤਾਂ ਤੁਸੀਂ ਇੱਕ ਬਿਜ਼ਨਸ ਦੇ ਤੌਰ ਤੇ ਇਸ ਕਿੱਤੇ 'ਚ ਆ ਰਹੇ ਹੋ ਤਾਂ ਮੇਰੇ ਅਨੁਸਾਰ ਤੁਹਾਨੂੰ ਨਹੀਂ ਆਉਣਾ ਚਾਹੀਦਾ। ਇੱਕ ਬਿਜ਼ਨਸ ਦੇ ਤੌਰ ਤੇ ਇਹ ਕਿੱਤੇ ਨੂੰ ਨਾ ਕਰੋ। ਜੇ ਇਹ ਕਿੱਤੇ ਨੂੰ ਕਰਨਾ ਤਾਂ ਸ਼ੌਂਕ ਦੇ ਤੌਰ ਤੇ ਕਰੋ। ਜੇ ਤੁਸੀਂ ਬਿਜ਼ਨਸ ਦੇ ਤੌਰ ਤੇ ਕਰੋਗੇ, ਸ਼ੌਂਕੀਆ ਕੰਮ ਕੀ ਹੁੰਦਾ ਇੱਕ ਜਾਂ ਦੋ ਦਾ, ਬਿਜ਼ਨਸ ਹੁੰਦਾ ਬਾਹਲਾ ਵੱਡਾ ਕੰਮ ਪੰਗਾ ਲੈਣਾ। ਜੇ ਤੁਸੀਂ ਇੱਕ ਜਾਂ ਦੋ ਤੋਂ ਕੰਮ ਸ਼ੁਰੂ ਕਰੋਗੇ, ਇੱਕ ਸ਼ੌਂਕ ਦੇ ਤੌਰ ਤੇ ਸ਼ੁਰੂ ਕਰੋਗੇ, ਉਹ ਚੀਜ਼ ਦੇ ਵਿੱਚ ਫਰਕ ਹੈ। ਬਿਜ਼ਨਸ ਦੇ ਵਿੱਚ ਜੇ ਤੁਹਾਨੂੰ ਘਾਟਾ ਪੈ ਗਿਆ ਤਾਂ ਘਾਟੇ ਦੇ ਵਿੱਚ ਅਸੀਂ ਉਸ ਚੀਜ਼ ਤੋਂ ਅੱਕ ਜਾਂਦੇ ਹੁੰਦੇ ਹਾਂ ਤੇ ਅਸੀਂ ਉਹ ਕੰਮ ਛੱਡ ਦਿੰਦੇ ਹੁੰਦੇ ਹਾਂ। ਤੇ ਸ਼ੌਂਕ ਅਸੀਂ ਮਾੜਾ ਨਹੀਂ ਕਰਦੇ ਹੁੰਦੇ, ਸ਼ੌਂਕ ਅਸੀਂ ਚੰਗਾ ਚੀਜ਼ ਦਾ ਕਰਦੇ ਹੁੰਦੇ ਹਾਂ, ਚੰਗਾ ਸ਼ੌਂਕ ਕਰਦੇ ਹੁੰਦੇ ਹਾਂ। ਸ਼ੌਂਕ ਤੋਂ ਬੰਦਾ ਕਦੇ ਵੀ ਅੱਕਦਾ ਨਹੀਂ ਹੁੰਦਾ। ਸ਼ੌਂਕੀਆ ਬੰਦਾ ਫਿਰ ਇੱਕ ਚੰਗੀਆਂ ਚੰਗੀਆਂ ਚੀਜ਼ਾਂ ਦੀ ਖੋਜ ਦੇ ਵਿੱਚ ਹੋ ਜਾਂਦਾ ਵੀ ਮੇਰੇ ਕੋਲ ਇਦੂੰ ਵਧੀਆ ਇਹਨੂੰ ਕਿਵੇਂ ਸ਼ਿੰਗਾਰ ਸਕਦਾ, ਇਹਨੂੰ ਵਧੀਆ ਚੀਜ਼ ਕਿਵੇਂ ਰੂਪ ਦੇ ਸਕਦਾਗਾ, ਇਹਦੇ ਵਿੱਚੋਂ ਵਧੀਆ ਚੀਜ਼ਾਂ ਕਿਵੇਂ ਪੈਦਾ ਕਰ ਸਕਦਾ। ਤੇ ਜੇ ਅਸੀਂ ਸ਼ੌਂਕ ਤੇ ਕੰਮ ਕਰਾਂਗੇ ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਹੁਣ ਜੇ ਤੁਸੀਂ ਬਿਜ਼ਨਸ ਦੇ ਤੌਰ ਤੇ ਬੱਕਰੀ ਨੂੰ ਲਾਓਗੇ, ਬੱਕਰੀ ਦੀ ਕਮਾਈ ਜਿਹੜੀ ਹੈਗੀ ਹੈ ਛੇਤੀ ਨਹੀਂ ਆਉਂਦੀ, ਕਿਉਂਕਿ ਬੱਕਰੀ ਨੇ ਸੂਣਾਗਾ ਛੇ ਮਹੀਨਿਆਂ ਤੋਂ ਸਾਲ ਤੋਂ ਬੱਚੇ ਵੇਚੋਗੇ ਫੇਰ ਜਾ ਕੇ ਇਹਦੇ ਤੋਂ ਕਮਾਈ ਹੋਣੀ ਆ। ਮੱਝ ਗਾਂ ਦਾ ਸਿਸਟਮ ਇਹ ਹੁੰਦਾ ਜੀ, ਅੱਜ ਖਰੀਦ ਲਈ ਤੁਸੀਂ, ਸ਼ਾਮ ਨੂੰ ਤੁਹਾਡੇ ਘਰ ਦੇ ਜੇਬ ਦੇ ਵਿੱਚ ਪੈਸੇ ਪੈਣ ਲੱਗ ਜਾਂਦੇ, ਕਿਉਂਕਿ ਦੁੱਧ ਤੁਸੀਂ ਡੇਅਰੀ ਤੇ ਪਾ ਸਕਦੇ ਹੋ। ਬੱਕਰੀ ਦਾ ਕੰਮ ਇਹ ਨਹੀਂ ਹੈਗਾ। ਜਿਨ੍ਹਾਂ ਨੇ ਰੋਜ਼ ਆਈ ਚਲਾਈ ਕਰਾਉਣੀ ਆ ਉਹ ਬੱਕਰੀ ਦੇ ਕੰਮ 'ਚ ਨਾ ਆਵੇ। ਬੱਕਰੀ ਦਾ ਜਿਸ ਤਰੀਕੇ ਨਾਲ ਅਸੀਂ ਇੱਕ ਪੈਸਿਆਂ ਦੀ ਕੋਈ ਐਫ ਡੀ ਕਰਾ ਦਿੰਦੇ ਆ, ਐਫ ਡੀ ਵਾਲਾ ਸਿਸਟਮ ਹੈ, ਪੈਸੇ ਲਾ ਕੇ ਇੱਕ ਵਾਰੀ ਭੁੱਲਣਾ ਪੈਂਦਾ। ਉਸ ਤੋਂ ਬਾਅਦ ਜਿਵੇਂ ਜਿਵੇਂ ਬੱਚੇ ਹੋ ਜਾਂਦੇ ਆ, ਕਾਫੀ ਗਰੋ ਹੋ ਜਾਂਦੇ ਆ, ਫਿਰ ਉਹ ਸਾਲ ਦੋ ਸਾਲਾਂ ਤੱਕ ਜਾ ਕੇ ਜਿਹੜੀ ਹੈਗੀ ਇਹਦੀ ਆਮਦਨ ਸ਼ੁਰੂ ਹੁੰਦੀ ਆ। ਇੰਨੀ ਜਲਦੀ ਇਹਦੀ ਆਮਦਨ ਨਹੀਂ ਸ਼ੁਰੂ ਹੁੰਦੀ। ਇਹ ਚੀਜ਼ ਕਰਕੇ ਜਿਹੜੇ ਬੰਦੇ ਇੱਕ ਸ਼ੌਂਕ ਦੇ ਤੌਰ ਤੇ ਇਸ ਕਿੱਤੇ ਨੂੰ ਕਰਨਗੇ ਉਹਨਾਂ ਨੂੰ ਕਾਮਯਾਬੀ ਹੋ ਜਾਣੀ ਹੈ, ਤੇ ਜਿਹੜੇ ਬੰਦੇ ਬਿਜ਼ਨਸ ਦੇ ਤੌਰ ਤੇ ਆਉਣਗੇ, ਬਿਜ਼ਨਸ ਫਿਰ ਛੋਟਾ ਮੋਟਾ ਤਾਂ ਅਗਲਾ ਕਰਦਾ ਹੀ ਨਹੀਂ, ਬਹੁਤ ਵੱਡਾ ਕਰਦਾ, ਤੇ ਉਹਦੇ ਵਿੱਚੋਂ ਲਾਸ ਵੀ ਵੱਡਾ ਹੋਣ ਦੇ ਚਾਂਸ ਹੁੰਦੇ ਆ। ਹੁਣ ਸ਼ੌਂਕ ਦੀ ਤੁਹਾਨੂੰ ਗੱਲ ਦੱਸ ਦਿੰਦੇ ਆ, ਆਪਣੇ ਕੋਲੇ ਸੂਰਜ ਬੱਚਾ ਹੈਗਾ ਤੇ ਠੀਕ ਹੈ, ਦੋ ਬੱਚੇ ਇੱਕੋ ਜਿਹੀ ਉਮਰ ਦੇ ਆ। ਹੁਣ ਆਪਣੇ ਕੋਲੇ ਉਹ ਸੂਰਜ ਆਪਣੇ ਘਰੇ ਜੰਮਿਆ, ਆਪਣੀ ਮਿਹਨਤ ਸੀਗੀ, ਪ੍ਰਮਾਤਮਾ ਨੇ ਉਸ ਮਿਹਨਤ ਨੂੰ ਫਲ ਲਾਇਆ, ਇੱਕ ਚੰਗੀ ਮੂਰਤ ਘੜੀ ਗਈ। ਤੇ ਜਿਹੜਾ ਆਪਾਂ ਵੀਹ ਹਜ਼ਾਰ ਰੁਪਏ ਦਾ ਬੱਚਾ ਵੇਚਿਆ ਬਾਈ ਮਨਦੀਪ ਵਧਾਤੇ ਨੂੰ, ਭਦੌੜ ਦੇ ਨੇੜੇ ਪਿੰਡ ਹੈਗਾ ਵਧਾਤੇ, ਫੌਜੀ ਆ ਮੁੰਡਾ, ਉਹਨੂੰ ਦਿੱਤਾ। ਤੇ ਇੱਕ ਆਪਣੇ ਕੋਲੇ ਹੋਰ ਆਪਾਂ ਬੱਕਰੀ ਲਈ ਸੀ, ਖਾਲੀ ਕਾਲੀ ਬੱਕਰੀ ਲਈ ਸੀ ਵੀ ਚੱਲ ਵੀ ਆਪਾਂ ਨੂੰ ਕਾਲੀ ਦਾ ਸ਼ੌਂਕ ਆ, ਮੇਰਾ ਭਾਈ ਨੂੰ ਜ਼ਿਆਦਾ ਸੀ, ਪਰ ਉਹ ਕਿਸੇ ਜਿਹਦੇ ਤੋਂ ਲਈ ਅਸੀਂ ਉਹਨੂੰ ਸ਼ੌਂਕ ਨਹੀਂ ਸੀ। ਉਹਨੇ ਕੀ ਕੀਤਾ, ਇਸ ਨੂੰ ਦੇਸੀ ਬੱਕਰੇ ਤੋਂ ਕ੍ਰੋਸ ਕਰਾਤੀ ਤੇ ਇਹਦਾ ਜਿਹੜਾ ਬੱਚਾ ਆਇਆ ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ। ਹੁਣ ਉਹ ਬੱਚਾ ਜਮਾਂ ਸੇਮ ਉਮਰ ਦਾ, ਆਪਣੇ ਸੂਰਜ ਦੀ ਉਮਰ ਦਾ, ਸੂਰਜ ਵੀਹ ਹਜ਼ਾਰ ਦਾ ਵੇਚਿਆ, ਠੀਕ ਹੈ ਜੀ, ਤੇ ਆਹ ਵੀਹ ਸੌ ਦਾ ਨਹੀਂ ਵਿਕਣਾ, ਮਸਾਂ ਵਿਕੂਗਾ।
ਹੁਣ ਅੱਜ ਵੇਚਣਾ ਹੋਵੇ ਵੀਹ ਸੌ ਦਾ ਨਹੀਂ ਹੈਗਾ ਇਹ, ਠੀਕ ਹੈ, ਤੇ ਉਹ ਵੀਹ ਹਜ਼ਾਰ ਦਾ ਵਿਕਿਆ। ਇਸ ਕਰਕੇ ਇਹ ਚੀਜ਼ ਦੇ ਵਿੱਚ ਫਰਕ ਬਹੁਤ ਆ। ਕੰਮ ਕਰਨਾ ਸ਼ੌਂਕ ਨਾਲ ਕਰੋ, ਬਹੁਤ ਜ਼ਿਆਦਾ ਫਰਕ ਹੈ। ਹੁਣ ਆਹ ਬੱਕਰੀ ਹੈ, ਬੱਕਰੀ ਦੇਖੋ ਕਿੰਨੀ ਸੋਹਣੀ ਆ, ਕਿੱਡੀ ਖੂਬਸੂਰਤ ਬੱਕਰੀ ਹੈ। ਬੱਚਾ ਜਮਾਂ ਨਾ ਇਹ ਦੇਸੀ ਹੈ, ਨਾ ਬਰਬਰੀ ਹੈ, ਨਾ ਇਹ ਬੀਟਲ ਆ, ਤੇ ਇਹ ਕਿਸੇ ਪਾਸੇ ਦਾ ਨਹੀਂ ਹੈਗਾ। ਇਸ ਕਰਕੇ ਸ਼ੌਂਕ ਨਾਲ ਤੁਸੀਂ ਕਿੱਤਾ ਕਰੋ, ਜੇ ਬਿਜ਼ਨਸ ਦੇ ਤੌਰ ਤੇ ਆਉਂਗੇ, ਬਿਜ਼ਨਸ ਦੇ ਤੌਰ ਤੇ ਇਸ ਕੰਮ ਨੂੰ ਨਾ ਕਰੋ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਉਹ ਤੁਸੀਂ ਵੱਡਾ ਪੰਗਾ ਲੈ ਲੈਣਾ। ਦੂਜੀ ਗੱਲ, ਉਹ ਭਰਾ ਰਾਜਪੁਰ ਤੋਂ ਆਏ, ਕਹਿੰਦੇ ਅਸੀਂ ਕਿੱਡੇ ਕੁ ਵੱਡੇ ਪੱਧਰ ਤੇ ਕਰੀਏ। ਮੈਂ ਹਮੇਸ਼ਾ ਹੀ ਹਰ ਇੱਕ ਬੰਦੇ ਨੂੰ ਕਹਿਣਾ ਵੀ ਤੁਸੀਂ ਵੀਡੀਓ ਦੇਖ ਕੇ ਫਸ ਨਾ ਜਾਓ ਯਾਰ। ਵੱਡੇ ਵੱਡੇ ਫਾਰਮ ਦੇਖ ਲਏ, ਗੱਲਾਂ ਕਰ ਲਈਆਂ, ਲੋਕੀ ਪੰਪ ਮਾਰਦੇ ਵੀਡੀਓ ਦੇ ਉੱਤੇ ਬਹੁਤ ਜ਼ਿਆਦੇ, ਤੇ ਤੁਸੀਂ ਉਸ ਚੀਜ਼ ਦੇ ਵਿੱਚ ਫਸ ਨਾ ਜਾਇਓ। ਮੈਂ ਹਰ ਦੂਜੀ ਤੀਜੀ ਵੀਡੀਓ ਦੇ ਵਿੱਚ ਇਹ ਬੇਨਤੀ ਕਰਦਾ ਹੁੰਨਾਗਾ। ਤੇ ਤੁਸੀਂ ਜੇ ਕੰਮ ਕਰਨਾ ਛੋਟੇ ਤੋਂ ਕਰਕੇ ਦੇਖ ਲਓ, ਜੇ ਤੁਹਾਨੂੰ ਰਾਸ ਆ ਗਿਆ ਤਾਂ ਵੱਡਾ ਜਿੱਡਾ ਮਰਜ਼ੀ ਕਰ ਲਿਓ। ਜੇ ਤੁਹਾਨੂੰ ਐਂ ਲੱਗਿਆ ਯਾਰ ਵੀ ਇਹ ਤਾਂ ਪੰਗਾ ਹੀ ਲੈ ਲਿਆ, ਤੁਸੀਂ ਵੇਚ ਕੇ ਪਰਾਂ ਕਰੋ, ਬਸ ਤੁਹਾਨੂੰ ਆਹੀ ਵੱਧ ਤੋਂ ਵੱਧ ਪੰਜ ਸੱਤ ਹਜ਼ਾਰ ਦਾ ਘਾਟਾ ਪੈ ਜੂ, ਇਦੋਂ ਵੱਧ ਨਹੀਂ ਹੋਣਾ। ਪਰ ਜੇ ਤੁਸੀਂ ਬਾਹਲਾ ਵੱਡਾ ਕਰ ਲਿਆ, ਫਾਰਮ ਤੇ ਵੀ ਲਾਤੇ ਢਾਈ ਤਿੰਨ ਲੱਖ ਰੁਪਈਆ, ਉਧਰੋਂ ਜਾਨਵਰਾਂ ਤੇ ਲਾਤਾ ਕੋਈ ਦਸ ਲੱਖ ਲਾਤਾ ਤੁਸੀਂ, ਤੇ ਦਸ ਲੱਖ ਦੇ ਵਿੱਚ ਉੱਥੇ ਤੁਹਾਨੂੰ ਘਾਟਾ ਪੈ ਕਈ ਹੋ ਸਕਦਾ ਪੰਜ ਲੱਖ ਘਾਟਾ ਪੈ ਜੇ, ਕਈ ਇਹਨਾਂ ਨੂੰ ਸਾਰੇ ਦਾ ਸਾਰਾ ਲਾਸ ਵੀ ਆ ਜਾਂਦਾ, ਕਿਉਂਕਿ ਉਹਨਾਂ ਨੂੰ ਸਾਂਭਣੀ ਨਹੀਂ ਆਉਂਦੀ, ਕੇਅਰ ਨਹੀਂ ਕਰਨੀ ਆਉਂਦੀ, ਉੱਤੇ ਖਰਚੇ ਵੀ ਹੋ ਜਾਂਦੇ। ਹੁਣ ਇਹ ਤਾਂ ਹੈ ਨਹੀਂ ਬੱਕਰੀ ਲਿਆ ਕੇ ਰੱਖ ਲਈ ਤੇ ਇਹ ਐਦਾਂ ਹੀ ਹੋਊਗੀ, ਇਹ ਖਾਊਗੀ ਵੀ, ਇਹ ਖਰਚਾ ਵੀ ਖਾਊਗੀ। ਦੂਜੀ ਗੱਲ ਖੁਰਾਕ ਦੀ ਆਪਾਂ ਕਰਦੇ ਹਾਂ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਧੰਨਵਾਦ ਜੀ ਸਾਰੇ ਭਰਾਵਾਂ ਦਾ, ਆਪਣੀਆਂ ਕਾਫੀ ਵੀਡੀਓ ਨੂੰ ਤੁਸੀਂ ਪਿਆਰ ਕਰ ਰਹੇ ਹੋ, ਸਤਿਕਾਰ ਕਰ ਰਹੇ ਹੋ। ਜਦੋਂ ਤੁਸੀਂ ਵੀਡੀਓ ਦੇਖਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਫਿਰ ਮਨ ਹੁੰਦਾ ਵੀ ਯਾਰ ਹਾਂ, ਆਪਣਾ ਜਿਹੜੇ ਬੋਲੇ ਗਏ ਸ਼ਬਦ ਹੈਗੇ ਕਿਸੇ ਨਾ ਕਿਸੇ ਦੇ ਬੰਦੇ ਦੇ ਕੰਮ ਆ ਰਹੇ ਆ। ਫਿਰ ਮਨ ਦੇ ਵਿੱਚ ਇੱਛਾ ਹੁੰਦੀ ਹੈ ਵੀ ਆਪਾਂ ਕੋਈ ਹੋਰ ਚੰਗੀ ਜਾਣਕਾਰੀ ਇਹਦੇ ਉੱਤੇ ਦਿੰਦੇ ਰਹੀਏ। ਧੰਨਵਾਦ ਜੀ ਸਾਰਿਆਂ ਨੂੰ, ਬਹੁਤ ਸਾਰਾ ਪਿਆਰ ਤੇ ਸਤਿਕਾਰ। ਸਤਿ ਸ਼੍ਰੀ ਅਕਾਲ ਜੀ।